Swarn Tehna ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਪ੍ਰਧਾਨ ਮੰਤਰੀ ਮੋਦੀ ਨੇ ਵਾਰਾਣਸੀ ਤੋਂ ਨਾਮਜ਼ਦਗੀ ਕਾਗਜ਼ ਦਾਖਲ ਕੀਤੇ। ਬਿਹਾਰ ਦੇ ਸਾਬਕਾ ਉਪ ਮੁੱਖ ਮੰਤਰੀ ਸੁਸ਼ੀਲ ਮੋਦੀ ਦਾ ਸੰਸਕਾਰ। ਸਾਧੂ ਸਿੰਘ ਧਰਮਸੋਤ ਨੂੰ ਮਿਲੀ ਪ੍ਰਚਾਰ ਵਾਸਤੇ ਜ਼ਮਾਨਤ। ਬੀਬੀ ਜਗੀਰ ਕੌਰ ਨੇ ਕਿਹਾ, ਚੰਨੀ ਨਾਲ ਮੇਰੀ ਐਡਿਟ ਕੀਤੀ ਵੀਡੀਓ ਨੇ ਦੁੱਖ ਪਹੁੰਚਾਇਆ। ਵਿਦੇਸ਼ ਜਾਣ ਨੂੰ ਲੈ ਕੇ ਤਕਰਾਰ ਦੇ ਵਿੱਚ ਪੁੱਤ ਨੇ ਪਿਓ ਮਾਰਿਆ। ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਫੇਰ ਆਏ ਕਾਂਗਰਸ ਵਿੱਚ। ਤਿਹਾੜ ਜੇਲ੍ਹ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ। ਪੰਜਾਬ ਦੇ ਵਿੱਚ ਨਾਮਜ਼ਦਗੀਆਂ ਬੰਦ, 17 ਨੂੰ ਵਾਪਸ ਲਏ ਜਾਣਗੇ ਕਾਗਜ਼। ਪੰਜਾਬ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਸਟਾਰ ਪ੍ਰਚਾਰਕਾਂ ਦੀ ਸੂਚੀ ਕੀਤੀ ਜਾਰੀ। ਭਗਵੰਤ ਮਾਨ ਨੇ ਕਿਹਾ, ਬੰਦ ਟੋਲ ਪਲਾਜ਼ਿਆਂ ਦੇ ਵਿੱਚ ਖੁੱਲਣਗੇ ਕਲੀਨਿਕ। ਫਰੀਦਕੋਟ ਦੇ ਵਿੱਚ ਸਭ ਤੋਂ ਵੱਧ ਨਾਮਜ਼ਦਗੀਆਂ ਦਾਖਲ। ਤੇ ਆਖਰੀ ਖਬਰ, ਪਿੰਡ ਕੁਰੜ ਦੇ ਵਿੱਚ ਓਵਰਡੋਜ਼ ਨਾਲ ਮੁੰਡੇ ਦੀ ਮੌਤ, ਸੁਖਪਾਲ ਖਹਿਰਾ ਪੀੜਤ ਪਰਿਵਾਰ ਨੂੰ ਮਿਲਣ ਪਹੁੰਚੇ।
ਜੀ, ਸੋ ਪ੍ਰਧਾਨ ਮੰਤਰੀ ਨੇ ਜੀ ਕਾਗਜ਼ ਜਿਹੜੇ ਨੇ ਉਹ ਦਾਖਲ ਕਰਤੇ ਨੇ ਵਾਰਾਣਸੀ ਤੋਂ, ਕੀ ਇਸ ਦੇ ਬਾਰੇ ਰਿਪੋਰਟ ਆਈ ਹੈ ਜੀ?
ਦੇਖੋ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤੀਜੀ ਵਾਰ ਵਾਰਾਣਸੀ ਤੋਂ ਆਪਣੇ ਕਾਗਜ਼ ਦਾਖਲ ਕੀਤੇ ਆ। ਅੱਜ ਉਹਨਾਂ ਦੇ ਨਾਲ ਕਈ ਧਰਮ ਗੁਰੂ ਵੀ ਸੀਗੇ, ਨਾਲ ਉਹਨਾਂ ਦੇ ਕਈ ਪਾਰਟੀ ਨੇਤਾ ਵੀ ਸੀਗੇ ਤੇ ਉਹਨਾਂ ਨੇ ਇੱਥੇ ਆਪਣੇ ਕਾਗਜ਼ ਦਾਖਲ ਕੀਤੇ ਆ। ਤੇ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਆ ਜੀ ਕਿ ਦੇਖੋ, ਅਸੀਂ ਇਸ ਵੇਲੇ ਫੇਰ ਜਿੱਤ ਰਹੇ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਇਸ ਵੇਲੇ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਹੈ ਵੀ ਭਾਈ ਦੇਸ਼ ਨੂੰ ਤਰੱਕੀ ਦੇ ਲੀਹ ਦੇ ਉੱਤੇ ਲੈ ਕੇ ਆਂਦਾ ਜਾਵੇ, ਤੇ ਉਹਨਾਂ ਨੇ ਕਿਹਾ ਜੀ ਕਿ ਇਹ ਅੱਗੇ ਹੀ ਲੈ ਕੇ ਜਾਵਾਂਗੇ। ਉਹਨਾਂ ਨੇ ਇਹ ਗੱਲ ਕਹੀ ਆ ਕਿ ਦੇਸ਼ ਅੱਗੇ ਤੋਂ ਅੱਗੇ ਜਾਊਗਾ, ਦੇਸ਼ ਨੂੰ ਅੱਗੇ ਜਾਣ ਤੋਂ ਕੋਈ ਰੋਕ ਨਹੀਂ ਸਕਦਾ।
ਜੀ।
ਉਹਨਾਂ ਨੇ ਆਹ ਗੱਲਾਂ ਕਹੀਆਂ ਜੀ।
ਹੂੰ ਹੂੰ ਤੇ ਸੁਸ਼ੀਲ ਮੋਦੀ ਜੀ ਦਾ ਸੰਸਕਾਰ ਕਰ ਦਿੱਤਾ ਗਿਆ ਜੀ, ਕੀ ਇਹ ਨੈਚੁਰਲ ਮੌਤ ਸੀ, ਕੀ ਹੋਇਆ?
ਦੇਖੋ ਜੀ, ਸੁਸ਼ੀਲ ਮੋਦੀ ਨੇ ਜਿਹੜੇ ਉਹ ਆਪਾਂ ਜਾਣਦੇ ਜੀ ਕਿ ਬੀਜੇਪੀ ਦੇ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ, ਤੇ ਜਿਹੜੇ ਇਹ ਸੁਸ਼ੀਲ ਕੁਮਾਰ ਮੋਦੀ ਨੇ ਇਹ ਬਿਹਾਰ ਦੇ ਲਗਭਗ 10-11 ਸਾਲ ਡਿਪਟੀ ਸੀਐਮ ਵੀ ਰਹੇ ਆ, ਨਿਤੀਸ਼ ਕੁਮਾਰ ਦੀ ਸਰਕਾਰ ਦੇ ਵਿੱਚ ਰਹੇ ਆ।
ਹੂੰ ਹੂੰ
ਤੇ ਦੂਜੀ ਗੱਲ ਇਹ ਹੈ ਜੀ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਲੋਕਾਂ ਨੇ ਜਿਹੜੇ ਕਿ ਬੀਜੇਪੀ ਨਾਲ ਖਾਸ ਕਰਕੇ ਜੁੜੇ ਹੋਏ ਆ, ਉਹਨਾਂ ਨੇ ਇਹਨਾਂ ਦੀ ਮੌਤ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ। ਅਸਲ ਦੇ ਵਿੱਚ ਸੁਸ਼ੀਲ ਮੋਦੀ ਨੇ ਜਿਹੜੇ 7 ਕੁ ਮਹੀਨੇ ਪਹਿਲਾਂ ਇਹਨਾਂ ਨੂੰ ਗਲ ਦੇ ਵਿੱਚ ਕੈਂਸਰ ਦੇ ਬਾਰੇ ਜਾਣਕਾਰੀ ਮਿਲੀ ਸੀ ਤੇ ਉਸ ਤੋਂ ਬਾਅਦ ਫਿਰ ਇਹਨਾਂ ਦਾ ਆਪਣਾ ਇਲਾਜ ਸ਼ੁਰੂ ਕੀਤਾ ਗਿਆ ਸੀਗਾ। ਏਮਜ਼ ਦਿੱਲੀ ਦੇ ਵਿੱਚ ਇਹਨਾਂ ਦਾ ਇਲਾਜ ਚੱਲਦਾ ਸੀਗਾ ਤੇ ਇਹਨਾਂ ਦੀ ਮੌਤ ਹੋ ਗਈ। ਤੇ ਅੱਜ ਇੱਥੇ ਬਿਹਾਰ ਦੇ ਵਿੱਚ ਜਿਹੜਾ ਇਹਨਾਂ ਦਾ ਨਗਰ ਖੇੜਾ, ਉਸ ਥਾਂ ਦੇ ਉੱਤੇ ਸੰਸਕਾਰ ਕੀਤਾ ਗਿਆ। ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਉੱਥੇ ਹਾਜ਼ਰ ਸੀ ਤੇ ਇਹ ਵੀ ਪਤਾ ਲੱਗਾ ਜੀ ਕਿ ਉੱਥੇ ਜੇਪੀ ਨੱਡਾ ਜਿਹੜੇ ਬੀਜੇਪੀ ਦੇ ਰਾਸ਼ਟਰੀ ਪ੍ਰਧਾਨ, ਉਹ ਵੀ ਹਾਜ਼ਰ ਹੋਏ ਆ।
ਜੀ ਟਹਿਣਾ ਜੀ, ਸਾਧੂ ਸਿੰਘ ਧਰਮਸੋਤ ਨੂੰ ਪ੍ਰਚਾਰ ਲਈ ਜ਼ਮਾਨਤ ਮਿਲ ਗਈ ਹੈ ਜੀ?
ਹਾਂ ਬਿਲਕੁਲ ਜੀ, ਸਾਧੂ ਸਿੰਘ ਧਰਮਸੋਤ ਹੋਰਾਂ ਨੂੰ ਜ਼ਮਾਨਤ ਮਿਲ ਗਈ ਪ੍ਰਚਾਰ ਦੇ ਵਾਸਤੇ। ਸਾਧੂ ਸਿੰਘ ਧਰਮਸੋਤ ਨੇ ਉਹਨਾਂ ਨੂੰ ਪ੍ਰਚਾਰ ਵਾਸਤੇ ਇਸ ਕਰਕੇ ਜ਼ਮਾਨਤ ਮਿਲੀ ਆ ਕਿਉਂਕਿ ਉਹ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੈਠੇ ਸੀਗੇ ਤੇ ਉਹਨਾਂ ਦੇ ਉੱਤੇ ਕਥਿਤ ਦੋਸ਼ ਕਈ ਲੱਗੇ ਆ।
ਹੂੰ ਹੂੰ
ਈਡੀ ਦੇ ਵੱਲੋਂ ਵੀ ਆਪਾਂ ਜਾਣਦੇ ਕਿ ਛਾਪਾ ਮਾਰਿਆ ਗਿਆ ਸੀ, ਉਹਨਾਂ ਨੂੰ ਫੜ ਲਿਆ ਗਿਆ ਸੀਗਾ। ਇਹਨਾਂ ਦੇ ਨਾਲ ਜੁੜੇ ਕਈ ਵਿਵਾਦ ਵੀ ਸਮੇਂ-ਸਮੇਂ ਤੇ ਸਾਹਮਣੇ ਆਏ, ਕਦੇ ਸਕਾਲਰਸ਼ਿਪ ਮਾਮਲੇ ਦਾ, ਕਦੇ ਬੂਟੇ ਬਾਟੇ ਦੇ ਵਿੱਚ ਵਿਵਾਦਾਂ ਦੇ ਖਬਰਾਂ ਆਉਂਦੀਆਂ ਰਹੀਆਂ, ਪਰ ਇਹ ਕਈ ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਹੈ ਤੇ ਅੱਜ ਸਾਧੂ ਸਿੰਘ ਧਰਮਸੋਤ ਦੇ ਲਈ ਇੱਕ ਰਾਹਤ ਵਾਲੀ ਖਬਰ ਆਈ ਹੈ ਕਿ ਉਹਨਾਂ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਹੈ।
ਜੀ
ਜ਼ਮਾਨਤ ਦਿੱਤੀ ਗਈ ਜੀ, ਅੰਤਰਿਮ ਜ਼ਮਾਨਤ ਥੋੜੇ ਕੁ ਸਮੇਂ ਦੇ ਲਈ ਹੈ। ਇਹ 5 ਜੂਨ ਤੱਕ ਬਾਹਰ ਰਹਿਣਗੇ, 5 ਜੂਨ ਤੱਕ ਇਹ ਆਪਦੇ ਪ੍ਰਚਾਰ ਦੇ ਵਿੱਚ, ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਸਕਣਗੇ ਤੇ 6 ਜੂਨ ਨੂੰ ਇਹਨਾਂ ਦੇ ਵੱਲੋਂ ਸਰੈਂਡਰ ਕੀਤਾ ਜਾਊਗਾ। ਅਦਾਲਤ ਨੇ ਗੱਲ ਕਹੀ ਹੈ ਕਿ 6 ਤਰੀਕ ਨੂੰ ਤੁਸੀਂ ਆਪੇ ਸਰੈਂਡਰ ਕਰ ਦੇਣਾ
ਜੀ। ਬੀਬੀ ਜਗੀਰ ਕੌਰ ਤੇ ਚਰਨਜੀਤ ਸਿੰਘ ਚੰਨੀ ਵਿਚਕਾਰ ਜਿਹੜਾ ਉਹ ਵੀਡੀਓ ਬੜੀ ਵਾਇਰਲ ਹੋਈ, ਜਿਸ ਦੇ ਬਾਰੇ ਕੱਲ੍ਹ ਵੀ ਅਸੀਂ ਜ਼ਿਕਰ ਕੀਤਾ ਸੀ, ਇਹ ਮਸਲਾ ਕਿੱਥੇ ਪਹੁੰਚਿਆ ਜੀ ਹੁਣ?
ਦੇਖੋ ਜੀ, ਮਸਲਾ ਇਹ ਪਹੁੰਚਿਆ ਇਸ ਥਾਂ ਦੇ ਉੱਤੇ ਕਿ ਬੀਬੀ ਜਗੀਰ ਕੌਰ ਨੇ ਜਿਹੜੇ ਉਹਨਾਂ ਨੇ ਸਪਸ਼ਟੀਕਰਨ ਦਿੱਤਾ।
ਹੂੰ ਹੂੰ
ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਆ ਕਿ ਭਾਈ ਚਰਨਜੀਤ ਸਿੰਘ ਚੰਨੀ ਤੇ ਮੇਰੀ ਗੱਲ, ਤੁਹਾਨੂੰ ਕੀ ਸਮੱਸਿਆ?
ਹੂੰ ਹੂੰ
ਉਹਨਾਂ ਨੇ ਕਿਹਾ ਜੀ ਕਿ ਚਰਨਜੀਤ ਸਿੰਘ ਚੰਨੀ ਨੇ ਮੇਰੇ ਹੱਥ ਫੜੇ, ਮੱਥੇ ਨੂੰ ਲਾਏ, ਗੋਡੀ ਹੱਥ ਲਾਇਆ, ਉਹਨਾਂ ਨੇ ਠੋਡੀ ਨੂੰ ਹੱਥ ਲਾਇਆ, ਇਹ ਸਾਡੀ ਆਪਸੀ ਭੈਣ ਭਰਾਵਾਂ ਵਾਲੀ ਗੱਲ ਆ।
ਹੂੰ ਹੂੰ
ਉਹਨਾਂ ਨੇ ਕਿਹਾ ਜੀ ਕਿ ਕੁਝ ਕੁ ਚੈਨਲਾਂ ਨੇ ਤੇ ਕੁਝ ਕੁ ਸ਼ਰਾਰਤੀ ਅਨਸਰਾਂ ਨੇ, ਕੁਝ ਕੁ ਸਿਆਸੀ ਪਾਰਟੀਆਂ ਨੇ ਇਸ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ। ਉਹਨਾਂ ਨੇ ਸਿਰਫ ਠੋਡੀ ਵਾਲਾ ਹਿੱਸਾ ਲਾਇਆ, ਗੋਡੀ ਹੱਥ ਲਾਉਂਦਿਆਂ ਦਾ, ਸਤਿਕਾਰ ਦਿੰਦਿਆਂ ਦਾ, ਸਤਿਕਾਰ ਲੈਂਦਿਆਂ ਦਾ ਉਹ ਹਿੱਸਾ ਵਿੱਚ ਲਾਇਆ ਨਹੀਂਗਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੇਰੇ ਮਨ ਦੇ ਵਿੱਚ ਬਹੁਤ ਸਾਰਾ ਸਤਿਕਾਰ ਹੈ। ਉਹਨਾਂ ਨੇ ਕਿਹਾ ਜੀ ਕਿ ਇਹ ਬਿਲਕੁਲ ਗਲਤ ਕੀਤਾ ਗਿਆ ਸ਼ਰਾਰਤੀ ਅਨਸਰਾਂ ਦੇ ਵੱਲੋਂ। ਤੇ ਆਪਾਂ ਜਾਣਦੇ ਵੀ ਚਰਨਜੀਤ ਸਿੰਘ ਚੰਨੀ ਇਸ ਤੋਂ ਪਹਿਲਾਂ ਹੀ ਕਹਿ ਚੁੱਕੇ ਆ ਕਿ ਬੀਬੀ ਜਗੀਰ ਕੌਰ ਮੇਰੇ ਵੱਡੀ ਭੈਣ ਵਰਗੇ ਆ, ਮੇਰੀਆਂ ਮਾਵਾਂ ਵਰਗੇ ਆ, ਮੇਰੇ ਮਨ ਦੇ ਵਿੱਚ ਕੁਝ ਨਹੀਂਗਾ। ਸੋ ਜਦੋਂ ਬੀਬੀ ਜਗੀਰ ਕੌਰ ਇਹ ਗੱਲ ਕਹਿੰਦੇ ਜੀ ਕਿ ਮੇਰੇ ਨਾਲ ਕੋਈ ਇਹੋ ਜਿਹੀ ਵਧੀਕੀ ਨਹੀਂ ਹੋਈ ਤੇ ਚੰਨੀ ਹੋਰੀ ਕਹਿੰਦੇ ਮੈਂ ਕੀਤੀ ਨਹੀਂ ਵਧੀਕੀ, ਤੇ ਫਿਰ ਆਪਾਂ ਕੌਣ ਆ ਜੀ?
ਜੀ, ਇਹ ਬੜੀ ਮੰਦਭਾਗੀ ਖਬਰ ਤੁਸੀਂ ਦੱਸੀ ਜੀ ਕਿ ਵਿਦੇਸ਼ ਜਾਣ ਦੇ ਚਾਅ ਦੇ ਵਿੱਚ ਇੱਕ ਪੁੱਤ ਨੇ ਪਿਓ ਦਾ ਕਤਲ ਕਰ ਦਿੱਤਾ ਹੈਗਾ। ਕਿੱਥੇ ਇਹ ਹਾਦਸਾ ਵਾਪਰਿਆ, ਕੀ ਹੋਇਆ ਜੀ?
ਇਹ ਬੜੀ ਜੀ ਮੰਦਭਾਗੀ ਖਬਰ ਆਈ ਹੈ। ਇਹ ਖਬਰ ਆਈ ਹੈ ਮਾਝਾ ਖੇਤਰ ਦੇ ਵੱਲੋਂ।
ਹੂੰ ਹੂੰ
ਇੱਥੇ ਪਤਾ ਲੱਗਾ ਜੀ ਹੁਣ 12ਵੀਂ ਕਲਾਸ ਦੇ ਨਤੀਜੇ ਆਏ ਆ ਤੇ ਨਤੀਜਿਆਂ ਦੇ ਵਿੱਚ ਆਪਾਂ ਜਾਣਦੇ ਆ ਵੀ ਕਿਸੇ ਨੂੰ ਵੱਧ ਅੰਕ ਆ ਜਾਂਦੇ, ਕਿਸੇ ਨੂੰ ਘੱਟ ਅੰਕ ਆ ਜਾਂਦੇ ਆ। ਇਸ ਮੁੰਡੇ ਨੂੰ ਜਿਹਨੇ ਕਿ ਆਪਣੇ ਪਿਓ ਦੇ ਗੋਲੀ ਮਾਰੀ ਆ ਤੇ ਉਹਨੂੰ ਘੱਟ ਅੰਕ ਆਏ ਆ, ਯਾਨੀ ਕਿ ਮੇਰਾ ਖਿਆਲ 60-62% ਹੀ ਉਹਦੇ ਅੰਕ ਰਹਿ ਗਏ।
ਹੂੰ ਹੂੰ
ਤੇ ਘਰੇ ਮਾੜੀ ਮੋਟੀ ਤਕਰਾਰਬਾਜ਼ੀ ਹੋਈ ਹੋਣੀ ਆ ਵੀ ਭਾਈ ਤੈਨੂੰ ਇੰਨਾ ਪੜ੍ਹਾਉਂਦੇ ਆ, ਤੇਰੇ ਤੇ ਇੰਨੇ ਪੈਸੇ ਲਾਉਣੇ ਆ, ਤੂੰ ਨੰਬਰ ਘੱਟ ਲੈ ਕੇ ਆਇਆ, ਕੋਈ ਨਾ ਕੋਈ ਗੱਲ ਇਦਾਂ ਦੀ ਹੋਈ ਹੋਣੀ ਆ। ਪਰ ਹੁਣ ਜਾਣਕਾਰੀ ਪ੍ਰਾਪਤ ਹੋਈ ਆ ਵੀ ਉਹਦੇ ਵੱਲੋਂ ਆਪਣੇ ਬਾਪ ਦੇ ਗੋਲੀ ਮਾਰ ਦਿੱਤੀ ਗਈ ਆ ਤੇ ਬਾਅਦ ਦੇ ਵਿੱਚ ਉਹਨੇ ਖੁਦ ਨੂੰ ਗੋਲੀ ਮਾਰ ਲਈ ਆ।
ਹੂੰ ਹੂੰ
ਬਾਪ ਦੀ ਮੌਤ ਹੋ ਗਈ ਆ ਤੇ ਆਪ ਹਸਪਤਾਲ ਦੇ ਵਿੱਚ ਦਾਖਲ ਹੈ ਜੀ।
ਜੀ, ਜਗਮੋਹਨ ਸਿੰਘ ਕੰਗ ਫਿਰ ਕਾਂਗਰਸ ਆ ਗਏ ਜੀ ਵਾਪਸ?
ਹਾਂ ਬਿਲਕੁਲ ਜੀ, ਜਗਮੋਹਨ ਸਿੰਘ ਕੰਗ ਆ ਜਿਹੜੇ ਇਹ ਸਾਬਕਾ ਮੰਤਰੀ ਵੀ ਆ।
ਜੀ।
2022 ਦੇ ਵਿੱਚ ਇਹਨਾਂ ਨੂੰ ਟਿਕਟ ਨਹੀਂ ਸੀ ਮਿਲੀ, ਇਸ ਕਰਕੇ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਸੀ।
ਹੂੰ ਹੂੰ
ਇਹਨਾਂ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਦੇ ਉੱਤੇ ਉਦੋਂ ਦੋਸ਼ ਬੜੇ ਲਾਏ ਗਏ ਸੀ ਵੀ ਇਹਨਾਂ ਨੇ ਜਾਣਬੁੱਝ ਕੇ ਮੇਰੀ ਟਿਕਟ ਕਟਵਾਈ ਆ। ਫਿਰ ਇਹਨਾਂ ਨੇ ਚੰਨੀ ਦੇ ਖਿਲਾਫ ਚਮਕੌਰ ਸਾਹਿਬ ਖੇਤਰ ਦੇ ਵਿੱਚ ਪ੍ਰਚਾਰ ਵੀ ਕੀਤਾ ਸੀਗਾ, ਪਰ ਹੁਣ ਸਮੇਂ ਦੇ ਨਾਲ ਫਿਰ ਪਲਟੀ ਵੱਜੀ ਆ ਤੇ ਇਹਨਾਂ ਨੂੰ ਕਾਂਗਰਸ ਫੇਰ ਚੰਗੀ ਲੱਗਣ ਲੱਗੀ ਆ। ਸੋ ਅੱਜ ਇਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਕਾਂਗਰਸ ਦੇ ਵਿੱਚ ਫੇਰ ਆ ਗਏ ਆ, ਯਾਨੀ ਕਿ ਇਹ ਕਹਿੰਦੇ ਜੀ ਹੁਣ ਪਾਰਟੀ ਨੂੰ ਮਜ਼ਬੂਤ ਕਰਾਂਗੇ।
ਜੀ ਜੀ, ਤੇ ਹਾਰਡ ਜੇਲ੍ਹ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਜੀ?
ਹਾਂ ਬਿਲਕੁਲ ਹਰਪ੍ਰੀਤ ਜੀ, ਇਹ ਨਾ ਚੌਥੇ ਦਿਨ ਕੋਈ ਨਾ ਕੋਈ ਖਬਰ ਆਉਂਦੀ ਹੈ ਦਿੱਲੀ ਦੇ ਵੱਖ-ਵੱਖ ਅਦਾਰਿਆਂ ਦੇ ਸੰਬੰਧ ਦੇ ਵਿੱਚ। ਕਦੇ ਦਿੱਲੀ ਦੇ ਵਿੱਚ 100 ਸਕੂਲ ਉਡਾਉਣ ਦੀ ਧਮਕੀ ਮਿਲਦੀ ਹੈ, ਕਦੇ ਦਿੱਲੀ ਦੇ ਵਿੱਚ ਰੇਲਵੇ ਸਟੇਸ਼ਨ ਉਡਾਉਣ ਦੀ ਧਮਕੀ ਮਿਲ ਜਾਂਦੀ ਹੈ, ਕਦੇ ਦਿੱਲੀ ਦੇ ਵਿੱਚੋਂ ਕੋਈ ਤੇ ਕਦੇ ਦਿੱਲੀ ਦੇ ਵਿੱਚੋਂ ਕੋਈ ਖਬਰ ਮਿਲ ਜਾਂਦੀ ਹੈ। ਤੇ ਹਾਲੇ ਤੱਕ ਉਹ ਸ਼ਰਾਰਤੀ ਅਨਸਰ ਲੱਭੇ ਨਹੀਂ ਜਿਹੜੇ ਇਹ ਸਾਰਾ ਕੁਝ ਕਰਦੇ ਆ। ਪਰ ਪਤਾ ਲੱਗਾ ਜੀ ਕਿ ਹੁਣ ਦਿੱਲੀ ਦੀ ਤਿਹਾੜ ਜੇਲ੍ਹ ਨੂੰ ਉਡਾਉਣ ਦੀ ਧਮਕੀ ਮਿਲੀ ਹੈ, ਪੁਲਿਸ ਨੂੰ ਇੱਕ ਈਮੇਲ ਪ੍ਰਾਪਤ ਹੋਈ ਹੈ ਤੇ ਪੁਲਿਸ ਇਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਵੀ ਈਮੇਲ ਭੇਜਣ ਵਾਲਾ ਕੌਣ ਹੈ, ਇਹ ਕੋਈ ਸ਼ਰਾਰਤੀ ਅਨਸਰ ਆ ਜਾਂ ਕੋਈ ਹੈਗਾ ਹੀ ਇਹੋ ਜਿਹਾ ਗਲਤ ਅਨਸਰ ਹੈਗਾ ਜੀ।
ਜੀ, ਪੰਜਾਬ 'ਚ ਕਿੰਨੇ ਲੋਕਾਂ ਨੇ ਜੀ, ਜਿਹੜੇ ਸਿਆਸਤਦਾਨ ਨੇ, ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ, ਕਿਉਂਕਿ ਹੁਣ ਨਾਮਜ਼ਦਗੀਆਂ ਬੰਦ ਹੋ ਗਈਆਂ ਨੇ, ਕੀ ਲੇਟੈਸਟ ਸੀ ਇਸ ਬਾਰੇ?
ਦੇਖੋ ਜੀ, ਇੱਕ ਤਾਂ ਇਹ ਕਿ ਅੱਜ ਨਾਮਜ਼ਦਗੀ ਕਾਗਜ਼ ਦਾਖਲ ਕਰਨ ਦਾ ਵੇਲਾ ਖਤਮ ਹੋ ਗਿਆ। ਅੱਜ 14 ਤਰੀਕ ਨੂੰ ਨਾਮਜ਼ਦਗੀਆਂ ਦਾਖਲ ਕਰਨ ਦਾ ਵੇਲਾ ਸਮਾਪਤ ਹੋ ਗਿਆ ਤੇ ਨਾਮਜ਼ਦਗੀਆਂ ਜਿਹੜੀਆਂ ਉਹਨਾਂ ਦੀ ਕੱਲ ਨੂੰ ਪੜਤਾਲ ਹੋਊਗੀ, ਯਾਨੀ ਕਿ 15 ਨੂੰ, ਤੇ 17 ਤਰੀਕ ਨੂੰ, ਯਾਨੀ ਕਿ 17 ਮਈ ਨੂੰ। ਤੇ ਇਹ ਜਿਹੜੀ ਆ ਨਾਮਜ਼ਦਗੀ ਕਾਗਜ਼ ਜਿਹਨੇ ਜਿਹਨੇ ਵਾਪਸ ਲੈ ਲੈਣੇ ਆ ਉਹ ਵਾਪਸ ਲੈ ਲੈਣਗੇ ਤੇ 17 ਤਰੀਕ ਨੂੰ ਪਤਾ ਲੱਗੂਗਾ ਵੀ ਕੁੱਲ ਕਿੰਨੇ ਹੁਣ ਲੋਕ ਮੈਦਾਨ ਦੇ ਵਿੱਚ ਨੇ। ਕਈਆਂ ਦੇ ਕਾਗਜ਼ ਰੱਦ ਵੀ ਹੋ ਜਾਂਦੇ ਆ ਕਿਸੇ ਟੈਕਨੀਕਲ ਗੱਲ ਕਰਕੇ, ਕੋਈ ਗਲਤ ਜਾਣਕਾਰੀ ਦਿੱਤੀ ਹੋਵੇ, ਕੋਈ ਨਾ ਕਾਲਮ ਭਰਿਆ ਹੋਵੇ, ਤੇ ਕਈਆਂ ਦੇ ਵੱਲੋਂ ਕਾਗਜ਼ ਵਾਪਸ ਵੀ ਲੈ ਲਏ ਜਾਂਦੇ ਆ। ਸੋ ਇਹ ਪਤਾ ਲੱਗੂਗਾ ਜੀ 17 ਤਰੀਕ ਨੂੰ ਵੀ ਭਾਈ ਕੁੱਲ ਕਿੰਨੇ ਉਮੀਦਵਾਰ ਮੈਦਾਨ ਦੇ ਵਿੱਚ ਆ। ਪਰ ਮੈਂ ਅਗਲੀ ਖਬਰ ਵੀ ਨਾਲ ਸਾਂਝੀ ਕਰ ਦਿਆਂ ਕਿ ਫਰੀਦਕੋਟ ਦੇ ਵਿੱਚ ਸਭ ਤੋਂ ਵੱਧ ਉਮੀਦਵਾਰਾਂ ਨੇ ਕਾਗਜ਼ ਦਾਖਲ ਕੀਤੇ ਆ ਹਾਲੇ ਤੱਕ ਜਿਹੜੀ ਜਾਣਕਾਰੀ ਆ।
ਜੀ।
ਫਰੀਦਕੋਟ ਦੇ ਵਿੱਚ ਲਗਭਗ 32 ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕੀਤੇ ਆ। ਅੱਜ ਦੇ ਵਿੱਚ 11 ਉਮੀਦਵਾਰਾਂ ਨੇ ਕਾਗਜ਼ ਦਾਖਲ ਕੀਤੇ ਆ ਤੇ ਆਜ਼ਾਦ ਉਮੀਦਵਾਰਾਂ ਦੀ ਗਿਣਤੀ ਇੱਥੇ 16 ਤੋਂ ਵੱਧ ਹੈ। ਤੇ ਵੇਹਨੇ ਆ ਵੀ ਭਾਈ ਇਹਨਾਂ ਦੇ ਵਿੱਚੋਂ ਕਿੰਨੇ ਕਾਗਜ਼ ਵਾਪਸ ਲੈਂਦੇ ਹੁਣ।
ਜੀ ਟਹਿਣਾ ਜੀ, ਕਿਹੜੇ-ਕਿਹੜੇ ਸਟਾਰ ਪ੍ਰਚਾਰਕ ਆਮ ਆਦਮੀ ਪਾਰਟੀ ਲਈ ਪੰਜਾਬ ਵਿੱਚ ਆ ਕੇ ਪ੍ਰਚਾਰ ਕਰਨਗੇ ਤੇ ਵੋਟਾਂ ਮੰਗਣਗੇ?
ਦੇਖੋ ਜੀ, ਪੰਜਾਬ ਦੇ ਵਿੱਚ ਜਿਹੜੇ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ ਅਰਵਿੰਦ ਕੇਜਰੀਵਾਲ, ਸੁਨੀਤਾ ਕੇਜਰੀਵਾਲ, ਮਨੀਸ਼ ਸਿਸੋਦੀਆ, ਭਗਵੰਤ ਮਾਨ, ਰਾਘਵ ਚੱਢਾ, ਸੰਦੀਪ ਪਾਠਕ, ਸੰਜੇ ਸਿੰਘ ਤੇ ਪੰਜਾਬ ਦੇ ਵੱਖ-ਵੱਖ ਹੋਰ ਨੇਤਾ ਇਸ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਆ। ਤੇ ਪਰ ਸਭ ਤੋਂ ਵੱਡੀ ਗੱਲ ਇਹ ਜੀ ਕਿ ਮਨੀਸ਼ ਸਿਸੋਦੀਆ ਜੇਲ੍ਹ ਦੇ ਵਿੱਚ ਬੈਠੇ ਵੀ ਸ਼ਾਮਿਲ ਆ ਤੇ ਰਾਘਵ ਚੱਢਾ ਕਿਤੇ ਕੁਸਕੇ ਨਹੀਂ ਇਹਨਾਂ ਚੋਣਾਂ ਦੇ ਵਿੱਚ, ਚਾਰਾਂ ਪੜਾਵਾਂ ਦੇ ਵਿੱਚ ਉਹ ਕਿੱਥੇ ਨੇ, ਤੇ ਇਸ ਕਰਕੇ ਵੀ ਉਹ ਸ਼ਾਮਿਲ ਆ। ਜਾਂ ਤਾਂ ਫਿਰ ਰਾਘਵ ਚੱਢਾ ਦੀ ਅੱਖ ਦਾ ਇਲਾਜ ਵਧੀਆ ਸੋਹਣਾ ਹੋ ਗਿਆ, ਇਸ ਕਰਕੇ ਸ਼ਾਇਦ ਉਹ ਆ ਜਾਣ। ਪਰ ਪਿਛਲੇ ਕਈ ਹਫ਼ਤਿਆਂ ਤੋਂ ਲਗਾਤਾਰ ਇਸੇ ਗੱਲ ਦੀ ਚਰਚਾ ਚੱਲਦੀ ਆ ਵੀ ਭਾਈ ਉਹ ਕਿਤੇ ਛਤਰੀ ਤੋਂ ਉੱਡ ਤਾਂ ਨਹੀਂ ਗਏ।
ਤੇ ਕੀ ਪੰਜਾਬ 'ਚ ਜਿਹੜੇ ਟੋਲ ਪਲਾਜ਼ੇ ਹੁਣ ਬੰਦ ਹੋ ਚੁੱਕੇ ਨੇ, ਉਹਨਾਂ 'ਚ ਕਲੀਨਿਕਸ ਖੁੱਲਣਗੀਆਂ?
ਦੇਖੋ, ਇਹ ਗੱਲ ਕਹੀ ਆ ਭਗਵੰਤ ਮਾਨ ਹੋਰਾਂ ਨੇ, ਇਹ ਗੱਲ ਕਹੀ ਆ ਕਿ ਪੰਜਾਬ ਦੇ ਵਿੱਚ ਜਿਹੜੇ ਟੋਲ ਪਲਾਜ਼ੇ ਨੇ, ਉਹ ਕਹਿੰਦੇ ਜੀ ਅਸੀਂ ਹੁਣ ਜਿਹੜੇ ਬੰਦ ਕੀਤੇ ਆ ਪਿਛਲੇ ਕੁਝ ਸਮੇਂ ਦੇ ਵਿੱਚ, ਉਹ ਕਹਿੰਦੇ ਅਸੀਂ ਕਈ ਟੋਲ ਪਲਾਜ਼ੇ ਬੰਦ ਕੀਤੇ ਆ ਦਰਜਨ ਤੋਂ ਵੱਧ। ਉਹ ਕਹਿੰਦੇ ਜੀ ਇਹਨਾਂ ਟੋਲ ਪਲਾਜ਼ਿਆਂ ਦੇ ਵਿੱਚ ਅਸੀਂ ਕਲੀਨਿਕ ਖੋਲ੍ਹ ਦਿਆਂਗੇ। ਉਹਨਾਂ ਨੇ ਕਿਹਾ ਜੀ ਕਿ ਇਹ ਟੋਲ ਪਲਾਜ਼ੇ ਆ ਜਿਹੜੇ, ਕਿਉਂਕਿ ਕਮਰੇ ਬਣੇ ਹੋਏ ਆ, ਉੱਥੇ ਸਾਰਾ ਕੁਝ ਬਣਿਆ ਹੋਇਆ, ਉਹ ਕਹਿੰਦੇ ਇਹਨਾਂ ਟੋਲ ਪਲਾਜ਼ਿਆਂ ਦੇ ਵਿੱਚ ਕਲੀਨਿਕ ਖੋਲ੍ਹੇ ਜਾਣਗੇ। ਤੇ ਦੂਜੀ ਮਹੱਤਵਪੂਰਨ ਗੱਲ ਉਹਨਾਂ ਨੇ ਕਹੀ ਆ, ਅੱਜ ਅਸ਼ੋਕ ਪਰਾਸ਼ਰ ਪੱਪੀ ਲੁਧਿਆਣਾ ਦੇ ਉਮੀਦਵਾਰ ਦੇ ਹੱਕ 'ਚ ਪ੍ਰਚਾਰ ਕੀਤਾ, ਉਹ ਕਹਿੰਦੇ ਜੀ ਕਿ ਇਹ ਜਿੱਤਣਗੇ ਤੇ ਲੋਕ ਬੜੇ ਉਤਸ਼ਾਹ ਦੇ ਵਿੱਚ ਹੈਗੇ ਆ।
ਓਵਰਡੋਜ਼ ਕਾਰਨ ਕਿੱਥੇ ਜੀ ਇੱਕ ਵਿਅਕਤੀ ਦੀ ਮੌਤ ਹੋਈ ਹੈ?
ਇਹ ਜੀ ਕੁਰੜ ਪਿੰਡ ਹੈ ਜੀ, ਕੁਰੜ, ਜਿਹੜਾ ਕਿ ਮੀਤ ਹੇਰ ਦਾ ਆਪਣਾ ਪਿੰਡ ਆ। ਮੀਤ ਹੇਰ ਜਿਹੜਾ ਕਿ ਸੰਗਰੂਰ ਤੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਆ। ਮੀਤ ਹੇਰ ਜਿਹੜਾ ਕਿ ਇਸ ਵੇਲੇ ਕੈਬਨਿਟ ਮੰਤਰੀ ਆ ਆਮ ਆਦਮੀ ਪਾਰਟੀ ਦੇ ਵਿੱਚ, ਉਹਨਾਂ ਦੇ ਪਿੰਡ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਆ। ਪਿੰਡ ਦੇ ਨੌਜਵਾਨ ਦੀ, 11ਵੀਂ ਕਲਾਸ ਦੇ ਵਿੱਚ ਮੇਰਾ ਖਿਆਲ ਪੜ੍ਹਦਾ ਮੁੰਡਾ, ਓਵਰਡੋਜ਼ ਦੇ ਕਰਕੇ ਉਹਦੀ ਮੌਤ ਹੋਈ ਆ। ਖੇਤਾਂ ਦੇ ਵਿੱਚੋਂ ਉਹਦੀ ਲਾਸ਼ ਮਿਲੀ ਆ ਤੇ ਜਿਹੜੇ ਸੁਖਪਾਲ ਸਿੰਘ ਖਹਿਰਾ ਨੇ ਉਹ ਇਸ ਪਿੰਡ ਦੇ ਵਿੱਚ ਜਾ ਕੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਆਏ ਆ। ਉਹਨਾਂ ਨੇ ਕਿਹਾ ਜੀ ਕਿ ਆਮ ਆਦਮੀ ਪਾਰਟੀ ਨੇ ਜੇਕਰ ਨਸ਼ਾ ਖਤਮ ਕੀਤਾ ਹੁੰਦਾ ਤਾਂ ਮੰਤਰੀ ਦੇ ਪਿੰਡ ਦੇ ਵਿੱਚੋਂ ਵੀ ਓਵਰਡੋਜ਼ ਦੇ ਕਰਕੇ ਲੋਕ ਮਰਨੇ ਨਹੀਂ ਸੀ।
ਅਫਸੋਸ ਹੈ ਜੀ ਕਿ ਇੱਕ ਹੋਰ ਨੌਜਵਾਨ ਜੋ ਹੈ ਅਲਵਿਦਾ ਕਹਿ ਗਿਆ ਇਸ ਜਹਾਨ ਨੂੰ ਓਵਰਡੋਜ਼ ਕਾਰਨ। ਤੇ ਅਖੀਰ ਦੇ ਵਿੱਚ ਜੀ ਮੌਸਮ ਸੰਬੰਧੀ ਕੀ ਜਾਣਕਾਰੀ?
ਪੰਜਾਬ ਦੇ ਵਿੱਚ ਮੌਸਮ ਆ ਜਿਹੜਾ ਜੀ ਉਹ ਅੱਜ ਗਰਮ ਸੀਗਾ। ਪੰਜਾਬ ਦੇ ਵਿੱਚ 41 42 ਡਿਗਰੀ ਟੈਂਪਰੇਚਰ ਹੋਇਆ ਪਿਆ ਤੇ ਪਤਾ ਲੱਗਾ ਜੀ ਕਿ 19 ਤੋਂ ਲੈ ਕੇ 20 ਤੱਕ, 19 ਤੇ 20 ਮਈ ਨੂੰ ਪੰਜਾਬ ਦੇ ਵਿੱਚ ਮੌਸਮ ਕਰਵਟ ਫਿਰ ਬਦਲੂਗਾ ਤੇ 25 ਤਰੀਕ ਨੂੰ ਯਾਨੀ ਕਿ 25 ਮਈ ਨੂੰ ਕਹਿੰਦੇ ਵੀ 45 ਡਿਗਰੀ ਤੱਕ ਟੈਂਪਰੇਚਰ ਹੋਣਾ ਪੰਜਾਬ 'ਚ।
Swarn Tehna ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, thank you.
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।
Red FM.